Canada ਇਸ ਸਾਲ ਤੈਅ ਕੀਤੇ ਅੰਕੜੇ ਦੇ ਨਾਲੋਂ ਬਹੁਤ ਘੱਟ ਵਿਦੇਸ਼ੀ ਕਾਮਿਆਂ ਨੂੰ ਸਵੀਕਾਰ ਕਰਨ ਦੇ ਲਈ ਤਿਆਰ ਹੈ, ਜਿਹਦੇ ਨਾਲ ਆਮਦ 2026 ਦੇ ਲਈ ਸਰਕਾਰ ਦੇ ਘਟਾਏ ਗਏ ਟੀਚਿਆਂ ਦੇ ਨਾਲ ਵਧੇਰੇ ਨੇੜਿਓਂ ਮੇਲ ਖਾਂਦੀ ਹੈ। CIC ਨਿਊਜ਼ ਦੁਆਰਾ ਰਿਪੋਰਟ ਕੀਤੇ ਗਏ ਅਧਿਕਾਰਤ ਅੰਕੜਿਆਂ ਅਨੁਸਾਰ 2025 ਦੇ ਅੰਤ ਵਿੱਚ ਲਗਭਗ 2,02,923 ਵਿਦੇਸ਼ੀ ਕਾਮਿਆਂ ਦੇ ਦਾਖਲੇ ਦੇ ਨਾਲ ਹੋ ਸਕਦਾ ਹੈ, ਜੋ ਕਿ 2025 ਦੇ 3,65,750 ਦੇ ਟੀਚੇ ਤੋਂ ਬਹੁਤ ਘੱਟ ਹੈ। ਮੌਜੂਦਾ ਅੰਕੜੇ ਦਰਸਾਉਂਦੇ ਨੇ ਕਿ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਅਤੇ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਰਾਹੀਂ ਦਾਖਲੇ ਹੌਲੀ ਰਫ਼ਤਾਰ ਦੇ ਨਾਲ ਵਧ ਰਹੇ ਨੇ। ਇਹ ਰੁਝਾਨ ਸਾਲ ਦੇ ਅੰਤ ਵਿੱਚ ਆਮਦ ਨੂੰ 2026 ਦੇ 2,30,000 ਵਿਦੇਸ਼ੀ ਕਾਮਿਆਂ ਦੇ ਟੀਚੇ ਦੇ ਨੇੜੇ ਜਾਪਦਾ ਹੈ। ਜਨਵਰੀ ਅਤੇ ਅਗਸਤ ਦੇ ਵਿਚਕਾਰ Canada ਨੇ 1,54,515 ਵਿਦੇਸ਼ੀ ਕਾਮਿਆਂ ਨੂੰ ਦਾਖਲਾ ਕੀਤਾ, ਜਿਹਦੇ ਵਿੱਚ 43,315 ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਅਧੀਨ ਅਤੇ 1,11,200 ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਅਧੀਨ ਨੇ। ਅਪ੍ਰੈਲ ਅਤੇ ਜੂਨ ਦੇ ਵਿਚਕਾਰ ਦਾਖਲੇ ਵੱਧ ਸਨ, ਜੋ ਕਿ 2024 ਤੋਂ ਮੌਸਮੀ ਪੈਟਰਨਾਂ ਨੂੰ ਦਰਸਾਉਂਦੇ ਨੇ। ਇਹਨਾਂ ਰੁਝਾਨਾਂ ਦੀ ਵਰਤੋਂ ਕਰਦੇ ਹੋਏ ਅਨੁਮਾਨ ਪੂਰੇ ਸਾਲ ਦੇ ਲਈ 59,679 ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਆਮਦ ਅਤੇ 1,43,244 ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ ਆਮਦ ਦਾ ਸੁਝਾਅ।